ਸਿਹਤ ਵਿਭਾਗ ਵੱਲੋਂ ਸੀਨੀਅਰ ਅਫਸਰਾਂ ਦੀ ਹਦਾਇਤਾਂ ਤੇ ਵੱਡੀ ਕਾਰਵਾਈ ਕਰਦਿਆਂ ਸਹਿਜ ਨਾਮਕ ਡੀ ਐਡਿਕਸ਼ਨ ਸੈਂਟਰ ਨੂੰ ਸੀਲ ਕੀਤਾ ਗਿਆ। ਇਸ ਮੌਕੇ ਸੀਨੀਅਰ ਅਧਿਕਾਰੀਆਂ ਨੇ ਦੱਸਿਆ ਕਿ ਇਹ ਕਾਰਵਾਈ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਦਿੱਤੇ ਗਏ ਆਦੇਸ਼ਾਂ ਤੇ ਹੀ ਕੀਤੀ ਗਈ ਹੈ।
ਬਲਜਿੰਦਰ ਸਿੰਘ ਫਗਵਾੜਾ। ਅ, ਅੱਜ ਸਾਨੂੰ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਹੋਈਆਂ ਸੀਗੀਆਂ ਕਿ ਇੱਥੇ ਇੱਕ ਸਹਿਜ ਡੀ ਐਡਿਕਸ਼ਨ ਸੈਂਟਰ ਸੀਗਾ ਸਿਵਲ ਹਸਪੀਟਲ ਦੇ ਲਾਗੇ। S M O doctor ma'am and psychiatrist ma'am, ਇਹ ਅ, ਸਿਵਲ ਪ੍ਰਸ਼ਾਸਨ ਵੱਲੋਂ ਅ, ਇੱਕ ਗਠ ਟੀਮ ਗਠਿਤ ਕੀਤੀ ਗਈ ਸੀ। ਅ, ਉਹਨਾਂ ਦੀ ਇਹ ਡਿਊਟੀ ਲੱਗੀ ਸੀ ਕਿ ਇਸ ਨੂੰ ਸੀਲ ਕੀਤਾ ਜਾਵੇ। ਸੋ ਸਰਕਾਰੀ ਹੁਕਮ।
ਸਰ, ਸੀਜ਼ ਕਰਨ ਸੀਜ਼ ਸੀਲ ਕਰਨ ਦਾ ਕਾਰਨ ਕੋਈ ਸਾਹਮਣੇ ਆਇਆ ਸਰ?
ਹਾਂ, ਨਹੀਂ, ਫਿਲਹਾਲ ਤਾਂ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਫੈਸਲਾ ਹੀ, ਅ, ਆਇਆ, ਹੁਕਮ ਹੀ ਆਇਆ ਸੀਗਾ ਕਿ ਇਹਨੂੰ ਸੀਲ ਕੀਤਾ ਜਾਵੇ। ਬਾਕੀ ਹਾਲੇ ਜਾਂਚ ਦਾ ਵਿਸ਼ਾ ਹੈ।
ਤੁਰੰਤ ਪ੍ਰਭਾਵ ਤੋਂ ਸੀਲ ਕਰਨ ਦਾ ਹੁਕਮ ਪ੍ਰਾਪਤ ਹੋਇਆ ਹੈ। ਇਹਦੇ ਵਿੱਚ ਸਾਡੀ ਇੱਕ ਟੀਮ ਬਣੀ ਹੈ। ਉਸ ਟੀਮ ਦੇ ਵਿੱਚ ਅ, ਸ਼੍ਰੀ ਬਲਜਿੰਦਰ ਸਿੰਘ ਤਹਿਸੀਲਦਾਰ ਫਗਵਾੜਾ ਸ਼ਾਮਲ ਹਨ, ਸ਼੍ਰੀ ਭਾਰਤ ਭੂਸ਼ਣ ਜੀ ਡੀਐਸਪੀ ਫਗਵਾੜਾ, ਡਾਕਟਰ ਸੰਜੀਵ ਲੋਚਨ ਸਾਈਕੈਟ੍ਰਿਸਟ ਐਸਡੀਐਚ ਫਗਵਾੜਾ, ਸ਼੍ਰੀਮਤਾ ਅ, ਸ਼੍ਰੀਮਤੀ ਉਰਮਿਲਾ ਕੁਮਾਰੀ ਫਾਰਮੇਸੀ ਅਫਸਰ ਐਸਡੀਐਚ ਫਗਵਾੜਾ ਤੇ ਸ਼੍ਰੀਮਤੀ ਸੁਖਵਿੰਦਰ ਕੌਰ ਕਾਉਂਸਲਰ ਓ ਓ ਏ ਟੀ ਐਸਡੀਐਚ ਫਗਵਾੜਾ ਸ਼ਾਮਲ ਹਨ।
ਨਹੀਂ ਮੈਮ, ਇਹਨੂੰ ਸੀਲ ਕਰ ਦਿੱਤਾ ਜਾਵੇਗਾ ਹੁਣ?
ਹਾਂਜੀ, ਤੁਰੰਤ ਸੀਲ ਕਰਨਾ ਹੈ।
ਹਾਂਜੀ, ਕਾਰਨ ਸੀਲ ਹੋਣ ਦਾ ਜੀ?
ਇਹ ਸਾਨੂੰ ਤਾਂ ਉੱਪਰੋਂ ਦੀ ਆਰਡਰ ਆਇਆ।
ਮਤਲਬ ਕੀ ਮਤਲਬ ਕੀ ਕਾਰਨ ਮਤਲਬ ਸਮਝ ਆਇਆ ਹੋਊਗਾ?
ਇਸ ਦੇ ਵਿੱਚ ਦੇਖੋ, ਇਹ ਜਿਹੜੀਆਂ ਹਾਇਰ ਅਥਾਰਟੀਜ਼ ਉਹਨਾਂ ਨੂੰ ਪਤਾ ਹੈ। ਇਸ ਦੇ ਵਿੱਚ ਇੱਕ ਪ੍ਰੋਪਰ ਲੈਟਰ ਇਸ਼ੂ ਹੋਈ ਸੀ ਡੀਐਚਐਸ ਵੱਲੋਂ ਕਾ, ਸੋ ਉਸ ਦੇ ਅਕੋਰਡਿੰਗਲੀ ਅਸੀਂ ਇਹਨਾਂ ਨੇ ਕਿਹਾ ਕਿ ਇਸ ਨੂੰ ਸੀਲ ਕਰੋ।
ਹੂੰ ਹੂੰ। ਇਹ ਕਿੰਨੇ ਸਮੇਂ ਲਈ ਸੀਲ ਕੀਤਾ, ਕੁਛ ਸਾਹਮਣੇ ਆਇਆ?
ਇਸ ਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਕੋਈ ਕਮੈਂਟ ਨਹੀਂ ਦੇ ਸਕਦੇ।
ਅੱਛਾ ਜੀ। ਅਤੇ ਮੈਮ, ਜਿਹੜੀਆਂ ਇੱਥੇ ਗੋਲੀਆਂ ਖਾਣ ਆਉਂਦੇ ਵਿਅਕਤੀ, ਉਹ ਦਵਾਈ ਕਿੱਥੋਂ ਖਾਣਗੇ ਹੁਣ?
ਉਹ ਸਿਵਲ ਹਸਪੀਟਲ ਫਗਵਾੜਾ ਦੇ ਵਿੱਚ ਸ਼ਿਫਟ ਹੋ ਜਾਣਗੇ।
ਇਹ ਜਿਹੜੀ ਗੋਲੀ ਵੇਚਦੇ ਆ, ਕਿੰਨੇ ਕੁ ਦੀ ਵੇਚਦੇ, ਸਾਹਮਣੇ ਆਇਆ ਕੁਛ?
ਨਹੀਂ, ਇਸ ਦੇ ਬਾਰੇ ਸਾਨੂੰ ਨਹੀਂ ਪਤਾ। ਅਸੀਂ ਇੱਥੇ ਸਾਰਾ ਅਕਾਊਂਟਿੰਗ ਵਗੈਰਾ ਕਰਕੇ ਜੋ ਵੀ ਸਟਾਕ ਵਗੈਰਾ ਸਾਰਾ ਚੈੱਕ ਕੀਤਾ ਇਹਨਾਂ ਦਾ ਤੇ ਉਸ ਨੂੰ ਸੀਲ।
ਕੀ ਸਟਾਕ 'ਚ ਕੀ ਆਇਆ ਜੀ?
ਇਹ ਤਾਂ ਸਟਾਕ ਤਾਂ ਫਿਲਹਾਲ ਤਾਂ ਸਾਨੂੰ ਠੀਕ ਹੀ ਮਿਲਿਆ ਜੋ ਇਹਨਾਂ ਦੇ ਰਜਿਸਟਰ ਔਰ ਉਹਦੇ ਵਿੱਚ ਅਕੋਰਡਿੰਗ।
ਹੂੰ ਹੂੰ। ਅਤੇ ਫਿਰ ਮੈਮ, ਸੀਲ ਕਰਨ ਦਾ ਕਾਰਨ?
ਦੇਖੋ, ਜੋ ਸਾਨੂੰ ਉੱਪਰੋਂ ਆਰਡਰ ਹੋਇਆ, ਅਸੀਂ ਉਹਦੇ ਅਕੋਰਡਿੰਗਲੀ ਚੱਲਣਾ ਹੈ।
ਅਤੇ ਕਿੰਨੇ ਸਮੇਂ ਤੋਂ ਚੱਲਦਾ ਆਉਂਦਾ ਪਿਆ ਮੈਮ ਇਹ?
ਤੇ ਕਿੰਨੇ ਸਮੇਂ ਤੋਂ ਡਾਕਟਰ ਸੰਜੀਵ ਲੋਚਨ, ਅ, ਇੱਥੇ ਹਰ ਅ, ਮਹੀਨੇ ਚੈਕਿੰਗ ਹੁੰਦੀ ਹੈਗੀ ਹੈ, ਐਸਾ ਜਿਹੜੀ ਰੂਟੀਨ ਚੈਕਿੰਗ ਹੈ।
ਹੂੰ ਹੂੰ। ਜੀ।
ਸੋ ਪੰਜ ਸਾਲ ਤੋਂ ਇਹ ਚੱਲ ਰਿਹਾ ਸੈਂਟਰ।
ਪੰਜ ਸਾਲ ਤੋਂ ਚੱਲਦਾ ਆ। ਅਤੇ ਔਡਰ ਕਦੋਂ ਹੋਏ ਸੀਲ ਕਰਨ ਦੇ ਜੀ?
ਕੱਲ੍ਹ।
ਕੱਲ੍ਹ ਔਡਰ ਹੋਏ।
ਹਾਂਜੀ।